ਧੰਨ ਵਾਹਿਗੁਰੂ ਸਾਹਿਬ ਜੀ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਨਾਨਕ ਕਹਿਤ ਮਿਲਣ ਕੀ ਬਰੀਆ, ਸਿਮਰਤ ਕਹਾ ਨਹੀਂ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਲਾ ਦੀਪ ਪਹੁੰਚੇ ਹੋਏ ਨੇ। ਸੰਗਲਾ ਦੀਪ ਦਾ ਰਾਜਾ ਹੈ ਸ਼ਿਵਨਾਭ। ਇਹਦਾ ਬਾਗ ਸੁੱਕ ਗਿਆ ਸੀ, ਸਤਿਗੁਰੂ ਪਹੁੰਚੇ, ਬਾਗ ਹਰਿਆ ਹੋਇਆ। ਸਤਿਗੁਰਾਂ ਦੀ ਮਹਿਮਾ ਇਸ ਸਾਰੇ ਨਗਰ ਦੇ ਵਿੱਚ ਹੈ। ਸਤਿਗੁਰਾਂ ਨੂੰ ਵੇਖਣ ਦੇ ਲਈ ਲੋਕ ਆ ਰਹੇ ਸੀ। ਕਿਹੜੇ ਮਹਾਤਮਾ, ਕਿਹੜੇ ਮਹਾਂਪੁਰਸ਼ ਆਏ ਨੇ, ਕਿਹੜੇ ਧਰਮ ਨੂੰ ਮੰਨਦੇ ਨੇ। ਤਾਂ ਜਿਹੜਾ ਵੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਆਉਂਦਾ ਸੀ, ਭਾਵੇਂ ਇਸਲਾਮ ਧਰਮ ਦਾ, ਭਾਵੇਂ ਹਿੰਦੂ ਧਰਮ ਦਾ ਹੁੰਦਾ ਸੀ, ਤਾਂ ਉਹਨਾਂ ਨੂੰ ਸਿਰਫ ਇੱਕੋ ਹੀ ਗੱਲ ਕਹਿੰਦੇ ਨੇ, ਭਾਈ ਜੇ ਇਨਸਾਨ ਹੈ ਤਾਂ ਇਨਸਾਨੀਅਤ ਦਾ ਧਰਮ ਤੇਰੇ ਕੋਲ ਹੋਣਾ ਲਾਜ਼ਮੀ ਹੈ। ਬਾਕੀ ਦੇ ਦੁਨੀਆ ਦੇ ਧਰਮ ਬਾਅਦ ਦੇ ਵਿੱਚ ਨੇ, ਪਹਿਲਾਂ ਤੇਰਾ ਇਨਸਾਨੀਅਤ ਦਾ ਧਰਮ ਜ਼ਰੂਰੀ ਹੈ। ਇਸੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਾਰੇ ਬੜਾ ਪ੍ਰੇਮ ਕਰਦੇ ਸੀ। ਤਾਂ ਜਿਹੜਾ ਰਾਜਾ ਹੈ ਸ਼ਿਵਨਾਭ ਰਾਜਾ, ਇਹਦਾ ਮੰਤਰੀ ਹੈ ਪਰਸ਼ੂਰਾਮ। ਪਰਸ਼ੂਰਾਮ ਨੂੰ ਇਸ ਨੇ ਕਹਿ ਦਿੱਤਾ ਸੀ ਰਾਜੇ ਨੇ ਆਪਣੇ ਮੰਤਰੀ ਨੂੰ ਕਿ ਤੂੰ ਉਹਨਾਂ ਦੀ ਪਰਖ ਕਰ ਕਿ ਉਹਨਾਂ ਤੇ ਵਿਸ਼ਵਾਸ ਕਰਨਾ ਬੜਾ ਮੁਸ਼ਕਲ ਹੈ, ਕਿਉਂਕਿ ਸਾਧੂ ਮਹਾਤਮਾ ਇੱਦਾਂ ਦੇ ਹੁੰਦੇ ਨੇ, ਰਿੱਧੀਆਂ ਸਿੱਧੀਆਂ ਹੁੰਦੀਆਂ ਨੇ ਅਤੇ ਚਾਰ ਦਿਨ ਕੁਝ ਹੋਰ ਅਤੇ ਚਾਰ ਦਿਨਾਂ ਬਾਅਦ ਕੁਝ ਹੋਰ ਰੰਗ ਦਿਸਦਾ ਉਹਨਾਂ ਦਾ। ਤਾਂ ਬੜੇ ਆਪਣੇ ਨਗਰ ਦੇ ਵਿੱਚ ਆਏ ਨੇ, ਬੜੇ ਆਪਾਂ ਵੇਖੇ ਨੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਅਜਾਮਤਾਂ ਦੇ ਧਨੀ ਨੇ, ਤਾਂ ਉਹਨਾਂ ਦੇ ਦੀਦਾਰਿਆਂ ਦੀ ਤਾਂਘ ਹੈ। ਨਾ ਇਹਨੇ ਸਤਿਗੁਰਾਂ ਨੂੰ ਵੇਖਿਆ ਹੈ, ਨਾ ਕਦੇ ਸੁਣਿਆ ਸੀ। ਭਾਈ ਮਨਸੁਖ ਦੱਸ ਕੇ ਗਏ ਸੀ।
ਹੁਣ ਇਹਨੇ ਆਰਾਧਨਾ ਸ਼ੁਰੂ ਕੀਤਾ ਸੀ, ਸਤਿਗੁਰੂ ਹੁਣ ਪਹੁੰਚੇ ਨੇ ਤਾਂ ਹੁਣ ਇਹਦੀ ਆਪਣੀ ਭਾਵਨਾ ਕਿਵੇਂ ਪਰਖ ਕਰਨੀ। ਹੁਣ ਇਹਦੀ ਪਰਖ ਵੀ ਸਹੀ ਹੈ, ਕਿਉਂਕਿ ਉਸ ਸਮੇਂ ਸਾਧੂ ਮਹਾਤਮਾ ਹਰ ਕੋਈ ਸਵਾਂਗ ਧਾਰ ਕੇ ਚਲਿਆ ਜਾਂਦਾ। ਕਈ ਕਈ ਵਾਰ ਕਿ ਨਾਨਕ ਏਦਾਂ ਭਗਮੇ ਪਾਉਂਦੇ ਹੋਣਗੇ, ਨਾਨਕ ਏਦਾਂ ਹੈ, ਨਾਨਕ ਏਦਾਂ। ਕਈ ਕਈ ਵਾਰ ਇਸ ਨਗਰ ਦੇ ਵਿੱਚ ਗਏ, ਪਰ ਕਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਅਤੇ ਕਿੱਥੇ ਉਹ ਸਾਧੂ। ਉਹਨਾਂ ਦਾ ਨਾਲ ਦੀ ਨਾਲ ਪਤਾ ਚੱਲ ਜਾਂਦਾ ਸੀ, ਬੋਲਣ ਕਰਕੇ, ਚੱਲਣ ਕਰਕੇ, ਖਾਣ ਪੀਣ ਕਰਕੇ ਪਰਖ ਕਰਦਾ ਸੀ ਰਾਜਾ। ਹੁਣ ਰਾਜੇ ਨੇ ਪਰਖ ਸ਼ੁਰੂ ਕੀਤੀ ਹੋਈ ਹੈ। ਹੁਣ ਪਹਿਲਾਂ ਪਰਖ ਉਹਨੇ ਘੱਲੀ ਹੈ ਕਿ ਤੂੰ, ਰਾਜੇ ਨੇ ਕਿਹਾ ਕਿ ਖਾਣਾ ਤਿਆਰ ਲੈ ਕੇ ਜਾ। ਛੱਤੀ ਪ੍ਰਕਾਰ ਦਾ ਭੋਜਨ ਤਿਆਰ ਹੋਇਆ, ਸਤਿਗੁਰਾਂ ਨੇ ਉਹਨਾਂ ਨੂੰ ਜਿਤ ਖਾਧਾ, ਮਨ ਪੀੜੀ ਤਨ ਪੀੜੀਆ ਮਨ ਮੈਂ ਚੱਲੈ ਵਿਕਾਰ, ਕਿ ਏਦਾਂ ਦਾ ਮਨ ਭਾਉਂਦਾ ਖਾਣਾ। ਸਤਿਗੁਰੂ ਕਹਿੰਦੇ ਨੇ ਇਹ ਮਨ ਨੂੰ ਪੀੜਦਾ, ਤਨ ਨੂੰ ਪੀੜਦਾ, ਰੋਗਾਂ ਦੇ ਵਸ ਹੋਈਦਾ। ਭੋਜਨ ਛਕੀਦਾ, ਸਰੀਰ ਦੀ ਐਨਰਜੀ ਮਿਲੇ, ਸਰੀਰ ਨੂੰ ਤਾਕਤ ਮਿਲੇ। ਸਤਿਗੁਰੂ ਕਹਿੰਦੇ ਜ਼ਰੂਰੀ ਹੈ ਭੋਜਨ, ਪਰ ਇਤਨਾ ਨਹੀਂ ਹੈ ਕਿ ਇਨਸਾਨ ਇਸ ਸੱਤਰ ਗ੍ਰਾਮ ਦੀ ਰਸਾਂ ਕਸਾਂ ਦੇ ਵਿੱਚ ਪਾ ਲਏ। ਤਾਂ ਮੰਤਰੀ ਸੀ ਜਿਹੜਾ ਪਰਸ਼ੂਰਾਮ, ਉਹਦੀ ਤਾਂ ਸੰਤੁਸ਼ਟੀ ਪਹਿਲੀ ਵਾਰੀ ਹੋ ਗਈ ਸੀ। ਹੁਣ ਦੂਜੀ ਵਾਰ ਘੱਲਿਆ ਸੀ। ਹੁਣ ਉਹਨੇ ਪਟਰਾਣੀਆਂ ਨੂੰ ਦੇ ਕੇ ਘੱਲਿਆ ਕਿ ਉਹ ਆਪਣੇ ਦੀਨ ਇਮਾਨ ਤੋਂ ਡੋਲੇਗਾ ਸਾਧੂ। ਸੋਹਣੇ ਕੱਪੜੇ ਪਵਾਏ ਗਏ, ਸੋਹਣਾ ਉਹਨਾਂ ਦਾ ਸੁਆਂਗ ਬਣਾਇਆ ਗਿਆ, ਨਾਚ ਵੀ ਕਰਵਾਇਆ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜਦੋਂ ਵੀ ਉਹਨਾਂ ਨੂੰ ਨਿਵਾਜਿਆ, ਧੀ ਸ਼ਬਦ ਕਰਕੇ ਨਿਵਾਜਿਆ। ਤਾਂ ਉਹਨਾਂ ਨੂੰ ਚਾਅ ਚੜ੍ਹਿਆ ਕਿ ਜੇ ਐਦਾਂ ਦੇ ਮਹਾਤਮਾ ਇਸ ਦੁਨੀਆ ਤੇ ਹੋਣ ਤਾਂ ਫਿਰ ਰੱਬ ਦੇ ਘਰ ਹੈ ਸਾਰੇ, ਪਰਾਇਆ ਤਾਂ ਕੋਈ ਹੈ ਹੀ ਨਹੀਂ। ਜੇ ਏਦਾਂ ਸਿਰ ਤੇ ਹੱਥ ਰੱਖਦੇ ਹੋਣ, ਸਾਰੇ ਏਦਾਂ ਆਪਣੇ ਧੀਆਂ ਅਤੇ ਆਪਣੇ ਪੁੱਤਰ ਸਮਝਦੇ ਹੋਣ, ਤਾਂ ਉਹਨਾਂ ਨੂੰ ਕਿਤਨਾ ਚਾਅ ਚੜ੍ਹਿਆ। ਉਹਨਾਂ ਨੇ ਵੀ ਜਾ ਕੇ ਰਾਜੇ ਨੂੰ ਕਿਹਾ, ਰਾਜਾ ਜੀ ਤੁਹਾਡੀ ਪਰਖ ਦੀ ਜਿਹੜੀ ਹੈ, ਹਜੇ ਵੀ ਤੁਸੀਂ ਆਪਣਾ ਪਰਖਣਾ ਬੰਦ ਕਰੋ, ਕਿਉਂਕਿ ਜਦੋਂ ਉਹਨਾਂ ਨੇ ਅਲਫਾਜ਼ ਕੁਝ ਕਹਿ ਦਿੱਤੇ ਨਾ, ਬੋਲ ਦਿੱਤੇ, ਤੁਹਾਡੇ ਤੋਂ ਸਹਿਣਾ ਮੁਸ਼ਕਲ ਹੋ ਜਾਏਗਾ। ਉਹਨਾਂ ਵਰਗਾ ਸਾਧੂ ਮਹਾਤਮਾ ਸਾਡੇ ਨਗਰ ਦੇ ਵਿੱਚ ਅੱਜ ਤੱਕ ਆਇਆ ਨਹੀਂ ਹੈ। ਕਿਸ ਆਧਾਰ ਤੇ ਤੁਸੀਂ ਉਹਨਾਂ ਦੀ ਪਰਖ ਕਰਦੇ ਹੋ? ਤੁਸੀਂ ਮੰਨੋ ਭਾਵੇਂ ਨਾ ਮੰਨੋ ਕਿ ਨਾਨਕ ਹੈ, ਭਾਵੇਂ ਨਾ ਵੀ ਹੋਵੇ ਨਾਨਕ, ਅਸੀਂ ਮੰਨਦੇ ਹਾਂ ਕਿ ਨਾਨਕ ਹੈ। ਜਿਹੜੇ ਗੁਣ ਮਨਸੁਖ ਤੁਹਾਨੂੰ ਇੱਥੇ ਦੱਸ ਕੇ ਗਏ ਹੈ, ਹੋ ਸਕਦਾ ਮਨਸੁਖ ਨੇ ਘੱਟ ਦੱਸੇ ਨੇ, ਪਰ ਜਿਹੜਾ ਸਾਧੂ ਸਾਡੇ ਬਾਗ ਦੇ ਵਿੱਚ ਉਤਰਿਆ ਹੈ ਨਾ, ਜਿਹਨੇ ਬਾਗ ਸੁੱਕੇ ਬਾਗ ਨੂੰ ਹਰਾ ਕੀਤਾ, ਤਾਂ ਉਹਦੇ ਵਰਗਾ ਤਾਂ ਮੈਂ ਕਹਿੰਦਾ ਦੁਨੀਆ ਤੇ ਹੈ ਹੀ ਕੋਈ ਨਹੀਂ।
ਮੈਂ ਨਾ ਨਾਨਕ ਨੂੰ ਸੁਣਿਆ ਅਤੇ ਨਾ ਮੈਂ ਵੇਖਿਆ। ਉਹ ਪਟਰਾਣੀਆਂ ਕਹਿੰਦੀਆਂ ਨੇ, ਰਾਣੀਆਂ ਕਹਿੰਦੀਆਂ ਨੇ, ਮੰਤਰੀ ਵੀ ਕਹਿੰਦਾ ਇਹ ਸੱਚ ਕਹਿੰਦੀਆਂ ਨੇ। ਰਾਜੇ ਨੇ ਥੋੜਾ ਉਹਨਾਂ ਤੋਂ ਉਪਰਾਮ ਹੋਇਆ, ਇੱਕ ਪਾਸੇ ਹੋਇਆ, ਮੱਲ ਨੂੰ ਫੇਰ ਦਿਮਾਗ ਦੇ ਠੰਡੇ ਦਿਮਾਗ ਦੇ ਨਾਲ ਉਹਨੇ ਗੱਲਬਾਤ ਸੋਚੀ, ਤਾਂ ਦੁਬਾਰਾ ਫੇਰ ਆਪਣੇ ਮੰਤਰੀ ਨੂੰ ਸੱਦਿਆ। ਮੰਤਰੀ ਨੂੰ ਸੱਦ ਕੇ ਅਤੇ ਉਹਨੂੰ ਦੁਬਾਰਾ ਫਿਰ ਕਹਿੰਦਾ ਕਿ ਤੂੰ ਏਦਾਂ ਕਰ, ਉਹਨਾਂ ਦੇ ਕੋਲ ਜਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ, ਸੁੰਦਰ ਭੂਖਨ ਵਸਨ ਸੁਹਾਏ, ਚੰਗੇ ਵਸਤਰ ਲੈ ਜਾ, ਭੂਖਣ ਕਹਿੰਦੇ ਨੇ ਗਹਿਣੇ, ਚੰਗੇ ਗਹਿਣੇ ਲੈ ਜਾ। ਦੋ ਤਿੰਨ ਕਾਰਨ ਹੁੰਦੇ ਨੇ ਕਿ ਖਾਣਾ ਪੀਣਾ ਅਤੇ ਮਾਇਆ ਹੋ ਗਈ ਅਤੇ ਜਿਹੜਾ ਦੀਨ ਇਮਾਨ ਤੋਂ ਡੁਲਾ ਦਿੰਦੇ ਹੈ, ਕੁਕਰਮ ਹੋ ਗਏ। ਉਹਨਾਂ ਨੇ ਪਟਰਾਣੀਆਂ ਨੂੰ ਲੈ ਕੇ ਕਿ ਤਿੰਨੋਂ ਆਪਾਂ ਸਿਰਫ ਸਾਡੇ ਕੋਲ ਇੱਕ ਰਹਿ ਗਏ ਆ, ਰੱਬ ਦਾ ਵਾਸਤਾ। ਹੁਣ ਮੰਤਰੀ ਦੇ ਹੱਥ ਪੈਰ ਜੋੜਦਾ ਇਹ ਰਾਜਾ, ਕਹਿੰਦੇ ਮੈਂ ਇਹ ਇੱਕ ਮੇਰਾ ਆਖਰੀ ਤਰਲਾ ਹੈ ਤੇਰੇ ਅੱਗੇ ਕਿ ਤੂੰ ਦੁਬਾਰਾ ਨਾਨਕ ਦੇ ਕੋਲ ਚਲਿਆ ਜਾ, ਆ ਗਹਿਣੇ ਲੈ ਜਾ, ਆ ਬਸਤਰ ਲੈ ਜਾ, ਬੜੇ ਆਪਣੀਆਂ ਪੁਸ਼ਾਕਾਂ ਜਿਹੜੀਆਂ ਨੇ ਮਖਮਲੀ ਮੇਰੀਆਂ ਪਈਆਂ ਨੇ, ਆ ਪੁਸ਼ਾਕਾਂ ਲੈ ਜਾ। ਤਾਂ ਉਹਨਾਂ ਦੇ ਸਾਹਮਣੇ ਸਨਮੁਖ ਰੱਖ ਦੇ, ਦੇਵੋ ਤਿਨ ਕੇ ਮਨ ਲਲਚਾਏ, ਤਾਂ ਉਹਨਾਂ ਦੀ ਪਰਖ ਹੋ ਜਾਏਗੀ। ਤਾਂ ਉਹ ਅੱਗੇ ਜਿਵੇਂ ਉਹਨਾਂ ਨੇ ਸ਼ਬਦ ਉਚਾਰੇ ਨੇ, ਤਾਂ ਉਹਨਾਂ ਨੇ ਅੱਗੇ ਹੋਰ ਸ਼ਬਦ ਉਚਾਰਨ ਕਰਨਗੇ, ਤਾਂ ਤੁਹਾਡੀ ਵੀ ਸੰਤੁਸ਼ਟੀ ਅਤੇ ਮੇਰੀ ਵੀ ਸੰਤੁਸ਼ਟੀ ਹੈ। ਮੰਤਰੀ ਕਹਿਣ ਲੱਗਾ, ਰਾਜਾ ਜੀ, ਸੰਤੁਸ਼ਟੀ ਕਰਦੇ ਕਰਦੇ ਕਿ ਆਪਾਂ ਆਪਣੀਆਂ ਜੜ੍ਹਾਂ ਨਾ ਵੱਢ ਬੈਠੀਏ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਦਾਂ ਦੇ ਵਚਨ ਕਰਦੇ ਤਾਂ ਨਹੀਂ ਨੇ, ਪਰ ਹੁਣ ਕਿੰਨਾ ਕੁ ਚਿਰ ਰੱਬ ਦੇ ਨਾਲ ਚਿੱਟਰਾਂ ਕਰਾਂਗੇ। ਇੱਕ ਦਫਾ ਕੀਤੀ, ਦੋ ਦਫਾ ਕੀਤੀ, ਹੁਣ ਤੀਜੀ ਵਾਰ ਵੀ ਤੁਸੀਂ ਕਹਿੰਦੇ ਹੋ ਉਸ ਰੱਬ ਦੀ, ਗੁਰੂ ਨਾਨਕ ਦੀ ਪਰਖ ਕਰੋ। ਮੇਰੀ ਹਿੰਮਤ ਨਹੀਂ ਹੈ ਕਿ ਮੈਂ ਨਾਨਕ ਦੀ ਪਰਖ ਕਰਾਂ। ਰਾਜਾ ਕਹਿੰਦਾ ਮੈਂ ਤੁਹਾਡੇ ਅੱਗੇ ਤਰਲਾ ਕਰਾਂ, ਜਿਹੜਾ ਕੁਝ ਤੁਹਾਨੂੰ ਚਾਹੀਦਾ ਦਰਬਾਰ ਦੇ ਵਿੱਚ ਪਰਸ਼ੂਰਾਮ ਤੁਹਾਨੂੰ ਮਿਲੇਗਾ। ਉਹ ਕਹਿੰਦਾ ਬਸ ਮੇਰਾ ਖਹਿੜਾ ਛੱਡ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਤੁਹਾਡੇ ਤੋਂ। ਇਤਨਾ ਦੁਖੀ ਹੋ ਗਿਆ ਰਾਜੇ ਤੋਂ। ਰਾਜੇ ਨੇ ਦੋਵੇਂ ਹੱਥ ਜੋੜੇ, ਪੈਰਾਂ ਤੇ ਲੰਮਾ ਪਿਆ, ਕਹਿੰਦੇ ਪਰਸ਼ੂਰਾਮ, ਜੇ ਨਾਨਕ ਦੇ ਕੋਲ ਜਾ ਸਕਦਾ ਨਾ, ਉਸ ਮਹਾਤਮਾ ਦੇ ਕੋਲ ਤੂੰ ਜਾ ਸਕਦਾ, ਤੈਨੂੰ ਗੱਲ ਕਰਨ ਦਾ ਤਕਾਜ਼ਾ ਹੈ, ਤੂੰ ਮਿਲ ਕੇ ਆਇਆ ਉਹਨਾਂ ਨੂੰ, ਤਾਂ ਇਹਦੇ ਕਰਕੇ ਆ ਗਹਿਣੇ ਗੱਪੇ ਲੈ ਜਾ, ਤਾਂ ਦੁਬਾਰਾ ਗੱਲ ਕਰ। ਤਾਂ ਉਹ ਏਦਾਂ ਉਹਨੇ ਮਨਾਇਆ, ਗਹਿਣੇ ਗੱਪੇ ਲੈ ਲਏ ਮੰਤਰੀ ਭੂਖਤ ਪੱਟ ਰੂਰੇ, ਸੋਹਣੇ ਕੱਪੜੇ ਲੈ ਕੇ, ਸੁਗਾਤਾਂ ਲੈ ਕੇ ਅਤੇ ਮਾਇਆ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਆਇਆ। ਆਗੈ ਧਰੇ ਆਗੈ ਗੁਰ ਪੂਰੇ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅੱਗੇ ਰੱਖ ਦਿੱਤੇ। ਰੱਖ ਕੇ ਅੱਗੇ ਕਹਿੰਦਾ ਲਿਓ ਭੇਟਿਓ ਭੂਪ ਪਠਾਈ।
ਆ ਜਿਹੜੇ ਬਸਤਰ ਲੈ ਕੇ ਆਇਆ, ਆ ਗਹਿਣੇ ਲੈ ਕੇ ਆਇਆ, ਮਾਇਆ ਲੈ ਕੇ ਆਇਆ, ਇਹ ਮਹਾਤਮਾ ਜੀ ਤੁਹਾਡੇ ਲਈ ਸਪੈਸ਼ਲ ਰਾਜੇ ਨੇ ਘੱਲੇ ਨੇ, ਬੜੀਆਂ ਮਹਿੰਗੀਆਂ ਪੁਸ਼ਾਕਾਂ ਨੇ ਕਿ ਸਾਧੂ ਮਹਾਤਮਾ ਦੇ ਸੋਹਣੀਆਂ ਲੱਗਣਗੀਆਂ, ਤੁਹਾਡੇ ਲਈ ਮੈਂ ਇਹ ਲੈ ਕੇ ਆਇਆ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੁਣਿਆ ਤਾਂ ਵੇਖੀ ਨਹੀਂ ਹੈ ਕਿ ਉਹਦੇ ਵਿੱਚ ਮਾਇਆ ਹੈ, ਵਸਤਰ ਨੇ, ਕਿਉਂਕਿ ਢੱਕ ਕੇ ਲੈ ਕੇ ਆਇਆ ਸੀ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇਖਤ ਸ੍ਰੀ ਗੁਰੂ ਗਿਰਾ ਅਲਾਈ, ਗਿਰਾ ਕਹਿੰਦੇ ਨੇ ਬਚਨ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੱਗੇ ਵਚਨ ਕੀਤੇ ਉਹਨਾਂ ਨੂੰ, ਕਾਇਆ ਕੱਪੜ ਕੂੜ ਹੈ ਇਨ ਕੋ ਦੇਖ ਨ ਭੂਲ, ਸੋਇਨਾ ਰੂਪਾ ਮਾਲ ਤਨ ਏਹੀ ਨਰਕ ਤੇ ਮੂਲ। ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਮੰਤਰੀ ਨੂੰ ਕਹਿੰਦੇ ਨੇ, ਮੰਤਰੀ ਜੀ, ਤਾਂ ਕਹਿੰਦੇ ਅਧਿਆਤਮਕ ਕਿਸੇ ਦੇ ਕੋਲ ਗਿਆਨ ਹੋਵੇ ਅਤੇ ਮੁਹੱਬਤ ਕਿਸੇ ਦੇ ਕੋਲ ਹੁੰਦੀ ਹੈ ਦਿਲੋਂ, ਇਹ ਵੀ ਅਧਿਆਤਮਕ ਹੈ, ਕਿਸੇ ਵਿਰਲੇ ਦੇ ਕੋਲ ਹੁੰਦੀ ਹੈ, ਹਰ ਇੱਕ ਦੇ ਕੋਲ ਨਹੀਂ ਹੁੰਦੀ। ਇਹ ਕਿਸੇ ਨੂੰ ਦਿਲੋਂ ਪਿਆਰ ਕਰਨਾ, ਕਿਸੇ ਮਹਾਤਮਾ ਨੂੰ, ਕਿਸੇ ਰੱਬ ਦੇ ਪਿਆਰੇ ਨੂੰ, ਜਿਸ ਤਰ੍ਹਾਂ ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋਂ ਸੁਭ ਰਸਨਾ ਦੀਜੈ ਪ੍ਰਾਨ। ਮੰਨ ਲਓ ਆਪਣੇ ਪ੍ਰਾਣ ਵੀ ਉਹਨਾਂ ਨੂੰ ਕਹਿੰਦੇ ਮੈਂ ਉਹਨਾਂ ਲਈ ਤਿਆਗ ਦੇਵਾਂ, ਤਾਂ ਜਿਹੜਾ ਕੋਈ ਰੱਬ ਦਾ ਪਿਆਰਾ ਮੈਨੂੰ ਰੱਬ ਦੇ ਨਾਲ ਜੋੜੇ, ਰੱਬ ਦਾ ਰਸਤਾ ਦੱਸੇ, ਤਾਂ ਕਹਿੰਦੇ ਰੱਬ ਦੇ ਰਸਤੇ ਤੇ ਏਦਾਂ ਚੱਲਿਆ ਜਾਂਦਾ ਹੈ। ਪਰ ਤੁਹਾਨੂੰ ਕਿਹੜਾ ਰੱਬ ਦਾ ਵਾਸਤਾ ਪਿਆ ਤੇ ਤੁਹਾਨੂੰ ਕਿਹੜੀਆਂ ਏਦਾਂ ਦੀਆਂ ਕੋਈ ਗੱਲਾਂ ਸਿਖਾ ਰਹੇ ਹੈ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਤੁਸੀਂ ਕਦੇ ਕੁਝ ਲੈ ਕੇ ਆਉਂਦੇ ਹੋ ਅਤੇ ਕੁਝ ਲੈ ਕੇ ਆਉਂਦੇ ਹੋ। ਉਹ ਫਿਰ ਦੁਬਾਰਾ ਲੰਮਾ ਪਿਆ ਚਰਨਾਂ ਤੇ। ਮੰਤਰੀ ਕਹਿਣ ਲੱਗਾ, ਦਾਤਾ ਜੀ ਮੈਂ ਪਹਿਲਾਂ ਹੀ ਕਿਹਾ ਇਹ ਮੈਂ ਨਹੀਂ ਤੁਹਾਨੂੰ ਤੁਹਾਡੇ ਅੱਗੇ ਭੇਟ ਕਰ ਰਿਹਾ, ਮੇਰੀ ਕੀ ਔਕਾਤ ਹੈ ਕਿ ਮੈਂ ਤੁਹਾਡੇ ਅੱਗੇ ਇੱਦਾਂ ਦੇ ਵਸਤਰ ਲੈ ਕੇ ਆਵਾਂ, ਮੈਂ ਤਾਂ ਉੱਥੇ ਨੌਕਰੀ ਕਰਦਾ, ਮਖਮਲੀ ਸੇਜਾ ਮੇਰੇ ਲਈ ਨਹੀਂ ਹੈ, ਆ ਜਿਹੜੇ ਇਤਨੀਆਂ ਮਹਿੰਗੀਆਂ ਪੁਸ਼ਾਕਾਂ ਮੈਂ ਨਹੀਂ ਪਹਿਨਦਾ, ਇਹ ਤਾਂ ਰਾਜੇ ਦੀਆਂ ਨੇ, ਰਾਜੇ ਨੇ ਘੱਲਿਆ। ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਫਿਰ ਰਾਜੇ ਨੂੰ ਲੈ ਕੇ ਆਓ। ਜੇ ਰਾਜੇ ਦੇ ਪਰਖ ਕਰਨੀ ਹੈ ਤਾਂ ਸਾਹਮਣੇ ਬਹਿ ਕੇ ਗੱਲਬਾਤ ਕਰਦੇ ਆ, ਪਤਾ ਲੱਗੇਗਾ। ਹੁਣ ਤੁਹਾਨੂੰ ਘੱਲੀ ਜਾਂਦਾ, ਹੋ ਸਕਦਾ ਮੈਂ ਤੁਹਾਨੂੰ ਕੁਝ ਹੋਰ ਕਵਾਂ ਅਤੇ ਤੁਸੀਂ ਅੱਗੇ ਜਾ ਕੇ ਕੁਝ ਹੋਰ ਬਿਆਨ ਕਰਦੇ ਹੋਵੋਗੇ। ਕਹਿੰਦੇ ਸਾਹਮਣੇ ਲੈ ਕੇ ਆਓ ਨਾ, ਗੱਲ ਬਣੇਗੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਾਇਆ ਆਦਿ ਕੱਪੜ ਹੈ ਕੂੜੇ। ਕੰਨ ਕਿਹਨੂੰ ਸਜਾਈਏ? ਕਾਇਆ ਕਹਿੰਦੇ ਆ ਸਰੀਰ ਨੂੰ। ਤੁਹਾਡੇ ਪੁਸ਼ਾਕਾਂ ਮੈਂ ਲੈ ਲੈਣਾ, ਤੁਸੀਂ ਪ੍ਰੇਮ ਦੇ ਨਾਲ ਦਿੱਤੀਆਂ, ਇਹ ਪੁਸ਼ਾਕਾਂ ਮੈਂ ਲੈ ਲੈਣਾ, ਕਾਹਦੇ ਲਈ ਤਨ ਨੂੰ ਸਜਾਵਾਂ, ਇਹ ਤਾਂ ਕੂੜ ਹੈ। ਇੱਕ ਨਾ ਇੱਕ ਨਾ ਦਿਨ ਇਹਨੇ ਮਿੱਟੀ ਦੀ ਢੇਰੀ ਹੈ ਨਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤਾਂ ਕੂੜ ਹੈ, ਸਜਾਵਾਂ ਕਿਹਨੂੰ, ਇਨਕੋ ਬਿਲੋਕ ਭੂਪਤ ਹੈ ਮੂੜੇ। ਮੰਨ ਲਓ ਐਦਾਂ ਦੇ ਭਰਮ ਦੇ ਵਿੱਚ ਇਨਸਾਨ, ਇਹ ਦੁਨੀਆ ਭਰਮੀ ਹੋਈ ਹੈ। ਸੋਹਣਾ ਲੱਗਣ ਦੇ ਲਈ ਅਤੇ ਆਪਣੇ ਆਪ ਨੂੰ ਕਿ ਇਹ ਇਨਸਾਨ ਬੜਾ ਸੋਹਣਾ ਹੈ ਅਤੇ ਬੜਾ ਆਪਣੇ ਆਪ ਨੂੰ ਚਤਰ ਚਲਾਕ ਸਮਝਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਭਰਮ ਦੇ ਵਿੱਚ ਸਾਰੇ ਪਏ ਨੇ। ਹਮਰੇ ਇਹੋ ਕਿਨੂ ਕਾਜਾ, ਸਤਿਗੁਰੂ ਕਹਿੰਦੇ ਨੇ ਨਾ ਤੁਹਾਡੀ ਮਾਇਆ ਆ ਤੁਹਾਡੇ ਨਾ ਬਸਤਰ ਅਤੇ ਨਾ ਜਿਹੜੇ ਤੁਸੀਂ ਇਹ ਗਹਿਣੇ ਲੈ ਕੇ ਆਏ, ਨਾ ਮੇਰੇ ਲਈ ਅਤੇ ਨਾ ਜਿਹੜੇ ਮੇਰੇ ਇਹ ਮੇਰੇ ਨਾਲ ਮੇਰੇ ਪਿਆਰੇ ਨੇ, ਮੇਰੇ ਭਾਈ ਸਾਹਿਬ ਨੇ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਅਤੇ ਨਾ ਇਹਨਾਂ ਤੇ ਸੋਹਣੇ ਲੱਗਣ। ਤੁਹਾਡੇ ਨਗਰ ਦੇ ਵਿੱਚ ਕੋਈ ਹੈ ਮੁਫਲਸ ਜਿਹੜਾ ਗੁਰਬਤ ਦੇ ਵਿੱਚ ਜੀ ਰਿਹਾ, ਤਾਂ ਉਹਦੇ ਲਈ ਅਸੀਂ ਇਹ ਜ਼ਰੂਰ ਲੈ ਲੈਨੇ ਆ, ਪਰ ਸਾਨੂੰ ਇਹਨਾਂ ਦੀ ਜ਼ਰੂਰਤ ਨਹੀਂ। ਤਾਂ ਜਦੋਂ ਉਹਨੂੰ ਕਿਹਾ ਉਸ ਨੂੰ, ਮੰਤਰੀ ਨੂੰ, ਤਾਂ ਮੰਤਰੀ ਨੇ ਨਾਲ ਦੀ ਨਾਲ ਉਨੀ ਪੈਰਾਂ ਵਾਪਸ ਹੋਇਆ ਕਿ ਮੈਂ ਤਰਲੇ ਕਰਾਂਗਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇਦਾਂ ਕਵਾਂਗਾ। ਪਰ ਜਦੋਂ ਸਤਿਗੁਰਾਂ ਦੇ ਕੋਲ ਜਾਂਦਾ ਸੀ, ਇੱਕ ਵੀ ਅੱਗੋਂ ਸਤਿਗੁਰੂ ਜਦੋਂ ਬੋਲਦੇ ਸੀ, ਸ਼ਬਦ ਉਹਦੀ ਜ਼ਬਾਨ ਦੇ ਵਿੱਚ ਨਹੀਂ ਹੁੰਦਾ ਸੀ। ਤਾਂ ਹੁਣ ਜਦੋਂ ਵਾਪਸ ਆਇਆ ਨਾ ਰਾਜੇ ਦੇ ਕੋਲ ਜਾ ਕੇ, ਰਾਜੇ ਦੇ ਕੋਲ ਜਾ ਕੇ ਕਹਿੰਦਾ ਜਾਏ ਦੀਜੀਐ ਆਪਨ ਰਾਜਾ, ਆਪਣੇ ਰਾਜੇ ਨੂੰ ਕਹਦੇ ਜਾ ਕੇ ਜੇ ਅਸਲ ਦੇ ਵਿੱਚ ਤੈਨੂੰ ਰਾਜਾ ਬਣਾਇਆ, ਰੱਜ ਆਇਆ ਰਾਜਾ, ਤਾਂ ਕਹਿੰਦੇ ਜੇ ਰੱਜ ਚਾਹੁੰਦਾ ਹੈ ਨਾ, ਤਾਂ ਕਹਿੰਦੇ ਤੂੰ ਸਾਹਮਣੇ ਹੋ ਕੇ ਗੱਲਬਾਤ ਕਰ ਲੈ, ਐਦਾਂ ਤੈਨੂੰ ਰੱਜ ਨਹੀਂ ਆਉਣਾ ਕਦੇ। ਹੁਣ ਮਾਇਆ ਕਰਕੇ ਪਰਖ ਕੀਤੀ ਹੈ, ਦੀਨ ਇਮਾਨ ਕਰਕੇ ਪਰਖ ਕੀਤੀ ਹੈ, ਭੋਜਨ ਲੈ ਕੇ ਆਏ ਉਹਦੇ ਕਰਕੇ। ਹੁਣ ਕੱਲ੍ਹ ਨੂੰ ਤੁਹਾਡੇ ਵਿੱਚ ਕੋਈ ਹੋਰ ਥਾਟ, ਹੋਰ ਖਿਆਲ ਆਵੇਗਾ, ਫਿਰ ਤੁਸੀਂ ਪਰਖ ਕਰੋਗੇ। ਰਾਜੇ ਨੂੰ ਰੱਜ ਨਹੀਂ ਆਉਣਾ, ਰਾਜੇ ਨੂੰ ਸੰਤੁਸ਼ਟੀ ਨਹੀਂ ਆਉਣੀ। ਤੁਹਾਡੇ ਰਾਜੇ ਨੂੰ ਕਹਿ ਦਿਓ ਜਾ ਕੇ ਕਿ ਗੁਰੂ ਨਾਨਕ ਦੇਵ ਮਹਾਰਾਜ ਦੇ ਕੋਲ ਚਲੇ ਜਾਓ ਜਾਂ ਉਹ ਤੁਹਾਡੇ ਕੋਲ ਆ ਜਾਣਗੇ। ਉਹਨਾਂ ਨੂੰ ਵੀ ਕੋਈ ਦਿੱਕਤ ਨਹੀਂ ਹੈ ਤੁਹਾਡੇ ਕੋਲ ਆਉਣ ਦੀ, ਪਰ ਰਾਜੇ ਨੇ ਇਜਾਜ਼ਤ ਜ਼ਰੂਰੀ ਹੈ। ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਉਹਨਾਂ ਦੇ ਕੋਲ ਚਲੇ ਜਾਓ ਜਾਂ ਉਹ ਤੁਹਾਡੇ ਕੋਲ ਆਉਣਗੇ। ਤਾਂ ਨਾਲ ਦੀ ਨਾਲ ਆਇਆ, ਸੁਨ ਮੰਤਰੀ ਗਾ ਨਿਕਟ ਰਜਾਨਾ, ਰਾਜੇ ਦੇ ਕੋਲ ਆਇਆ। ਰਾਜੇ ਦੇ ਕੋਲ ਜਾ ਕੇ ਅਸ ਪ੍ਰਕਾਰ ਮੁਖ ਬਚਨ ਬਖਾਨਾ। ਉਹਨੇ ਆ ਕੇ ਰਾਜੇ ਨੂੰ ਕਿਹਾ, ਦੋਵੇਂ ਹੱਥ ਜੋੜੇ ਕਿ ਮੈਂ ਤਾਂ ਤੁਹਾਡੇ ਅੱਗੇ ਪਹਿਲੇ ਹੀ ਤਰਲਾ ਕਰਦਾ ਸੀ ਕਿ ਉਹ ਜਿਹੜੇ ਮਹਾਤਮਾ ਨੇ ਅਤੇ ਉਹਨਾਂ ਦਾ ਮੁਕਾਬਲਾ ਦੁਨੀਆ ਤੇ ਹੈ ਹੀ ਨਹੀਂ। ਨਾਨਕ ਜੀ ਆਉਣਗੇ, ਪਤਾ ਨਹੀਂ ਕਦੋਂ ਆਉਣਗੇ, ਪਰ ਉਹ ਜਿਹੜੇ ਸਾਡੇ ਬਾਗ ਦੇ ਵਿੱਚ ਉਤਰੇ ਨੇ ਨਾ, ਤਾਂ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਹੈ। ਉੱਤਮ ਸੰਤ ਸੁਸ਼ੀਲ ਉਧਾਰਾ, ਉਹਨਾਂ ਦਾ ਉੱਤਮ ਕਰਨੀ ਹੈ, ਉੱਤਮ ਉਹਨਾਂ ਦੇ ਕਰਮ ਨੇ, ਉੱਤਮ ਉਹਨਾਂ ਦੇ ਬੋਲ ਨੇ, ਸੁਸ਼ੀਲ ਉਧਾਰਾ ਕਰਦੇ ਨੇ ਹਰ ਇੱਕ ਦੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਛੂ ਨਾ ਲੇਵਤ ਪਟਿਓ ਤੁਮਾਰਾ। ਤਾਂ ਕਹਿੰਦੇ ਹੁਣ ਤੁਹਾਡੇ ਦਿਮਾਗ ਦੇ ਵਿੱਚ ਕੀ ਚੱਲਦਾ? ਰਾਜੇ ਨੂੰ ਕਹਿੰਦਾ ਮੰਤਰੀ ਪਰਸ਼ੂਰਾਮ, ਸ਼ਿਵਨਾਭ ਰਾਜਾ ਦੱਸੋ, ਕਹਿੰਦੇ ਹੁਣ ਕੀ ਪੱਠਾ ਕੀ ਲਿਖ ਕੇ ਦਿਓਗੇ ਅਤੇ ਕੀ ਆਖੋਗੇ? ਮੈਂ ਹੁਣ ਉਹਨਾਂ ਦੇ ਕੋਲ ਜਾ ਕੇ ਕਵਾਂ, ਕਿਉਂਕਿ ਤੁਹਾਡੇ ਕੋਲ ਹੁਣ ਕੋਈ ਜਵਾਬ ਨਹੀਂ ਹੈ। ਅਤੇ ਗੱਲ ਇਹ ਵੀ ਹੈ, ਤੁਸੀਂ ਨੇ ਇਤਨੀ ਪਰਖ ਕਰ ਲਈ ਹੈ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਹੋਣ ਚੰਗੀ ਗੱਲ ਹੈ, ਪਰ ਹੁਣ ਤੱਕ ਉਹਨਾਂ ਨੇ ਨਾਂ ਨਹੀਂ ਦੱਸਿਆ ਅਤੇ ਮੈਂ ਪੁੱਛਿਆ ਨਹੀਂ ਹੈ ਕਿੱਥੋਂ ਆਏ ਹੋ, ਨਾ ਮੈਂ ਪੁੱਛਿਆ ਹੈ। ਪਰ ਇਤਨੀ ਗੱਲ ਹੈ, ਮੈਂ ਕਹਿੰਦਾ ਕਿ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਹੋਣ, ਤਾਂ ਕਹਿੰਦੇ ਫਿਰ ਤੁਹਾਨੂੰ ਉੱਥੇ ਪੂਰੀ ਨਗਰ ਦੇ ਸਾਹਮਣੇ ਲੱਜਿਆ ਆਵੇਗੀ, ਤੁਹਾਨੂੰ ਮੂੰਹ ਛੁਪਾਉਣ ਦੇ ਲਈ ਥਾਂ ਨਹੀਂ ਲੱਭਣੀ। ਕਦੇ ਆਪ ਪਰਖ ਕਰਦੇ ਹੋ, ਕਦੇ ਆਪ ਜਿਨ੍ਹਾਂ ਲਈ ਤੁਸੀਂ ਪਰਖ ਕਰਦੇ ਹੋ ਉਹ ਸਾਰੇ ਲੋਕ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ। ਕਿ ਤੁਸੀਂ ਕਹਿੰਦੇ ਹੋ ਮੇਰੀ ਡਿਊਟੀ ਹੈ ਨਗਰ ਦਾ, ਉਹ ਸਾਰੇ ਨਗਰ ਵਾਲੇ ਤਕਰੀਬਨ ਉਹਨਾਂ ਕੋਲ ਜਾ ਵੀ ਆਏ ਨੇ, ਬਚਨ ਵਿਲਾਸ ਸਾਂਝੇ ਕਰ ਆਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ। ਜਿਹੜੇ ਮਹਾਤਮਾ ਸਾਡੇ ਆਏ ਨੇ ਉਹਨਾਂ ਨੂੰ ਮਿਲ ਵੀ ਆਏ ਨੇ। ਤੁਸੀਂ ਆਪਣੇ ਇੱਥੇ ਕਿ ਮੈਂ ਪਰਖ ਕਰਨੀ ਉਹਨਾਂ ਦੀ, ਹੁਣ ਤੁਹਾਡੇ ਕੋਲ ਪਰਖ ਕੀ ਹੈ? ਕਛੂ ਨਾ ਲੇਵਤ ਪਟਿਓ ਤੁਮਾਰਾ। ਹੁਣ ਤੁਹਾਡੇ ਕੋਲ ਕੁਝ ਵੀ ਨਹੀਂ ਹੈ, ਸਫਾਈ ਦੇਣ ਦੇ ਲਈ ਵੀ ਤੁਹਾਡੇ ਕੋਲ ਕੋਈ ਸ਼ਬਦ ਨਹੀਂ ਹੈ। ਕਿਉਂਕਿ ਕਿਹਨਾਂ ਲਈ ਸਫਾਈ ਦਿੰਦੇ ਸੀ ਕਿ ਮੇਰਾ ਨਗਰ ਹੈ, ਨਗਰ ਦੀ ਡਿਊਟੀ ਹੈ ਮੇਰੀ, ਮੈਂ ਨਗਰ। ਪਰਸ਼ੂਰਾਮ ਕਹਿੰਦਾ ਰਾਜਾ ਜੀ ਸਾਰਾ ਨਗਰ ਉਹਨਾਂ ਕੋਲ ਜਾ ਆਇਆ, ਹੁਣ ਤੁਹਾਡੇ ਕੋਲ ਕੋਈ ਸ਼ਬਦ ਨਹੀਂ, ਹੁਣ ਤੁਹਾਡੇ ਕੋਲ ਸਿਰਫ ਇੱਕੋ ਹੀ ਰਸਤਾ ਹੈ, ਚਲੋ ਆਪ ਤਹਿ ਦਰਸ਼ਨ ਕੀਜੈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਆਪ ਚੱਲੋ, ਉਹਨਾਂ ਦੇ ਦੀਦਾਰੇ ਕਰੋ। ਸ੍ਰੀ ਨਾਨਕ ਕੋ ਪਰਖ ਪਤੀਜੈ, ਪਰਖ ਦੇ ਵਿੱਚ ਪਤੀਜਣਾ ਮਤਲਬ ਉਹਨਾਂ ਨੂੰ ਵੇਖਣਾ ਪਰਖ ਕੇ, ਉਹ ਦਿਮਾਗ ਦੇ ਵਿੱਚੋਂ ਖਿਆਲ ਕੱਢ ਦੋ। ਹੁਣ ਤਾਂ ਜਿਹੜੇ ਤੁਸੀਂ ਗੁਨਾਹ ਕਰ ਲਏ ਨੇ ਨਾ ਕਿ ਪਰਖ ਕੀਤੀ ਹੈ, ਮੈਂ ਉਹਨਾਂ ਦੀ ਪਰਖ ਕਰਨੀ ਹੈ, ਉਹਨਾਂ ਗੁਨਾਹਾਂ ਦੀ ਉੱਥੇ ਜਾ ਕੇ ਮਾਫੀ ਮੰਗੋ। ਸੁਨਤ ਸੁਮਤ ਕੇ ਭੂਪਤ ਬੈਨਾ, ਮੰਤਰੀ ਦੇ ਸੁਮਤ ਮਤਲਬ ਸੋਹਣੇ ਬਚਨ ਸੁਣ ਕੇ ਇਹਨੂੰ ਚੰਗਾ ਲੱਗਿਆ ਰਾਜੇ ਨੂੰ, ਸ਼ਿਵਨਾਭ ਨੂੰ, ਤਾਂ ਇਹ ਮਿਲਤ ਹੇਤ ਸਤਿਗੁਰ ਅਮੰਗਾ, ਗਮਨਿਓ ਆਪ ਨਿਕਟ ਗੁਣ ਐਨਾ। ਨਾਲ ਦੀ ਨਾਲ ਆਪਣੇ ਮਹਿਲਾਂ ਤੋਂ ਚੱਲਿਆ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਗ ਦੇ ਵਿੱਚ ਬੈਠੇ ਸੀ, ਉੱਥੇ ਨੂੰ ਰਾਜਾ ਆਇਆ। ਭੀਰ ਨਰਨ ਕੀ ਲੀਨ ਸੰਗਾ। ਹੁਣ ਰਾਜਾ ਚੱਲਿਆ, ਲਾਜ਼ਮੀ ਆ ਰਾਜੇ ਦੇ ਨਾਲ ਭੀੜ ਵੀ ਬੜੀ ਹੈ। ਇਹਦੇ ਮੰਤਰੀ ਸ਼ੰਤਰੀ, ਰਾਜੇ ਦੇ ਅਹਿਲਕਾਰ, ਨਗਰ ਵਾਲੇ ਹੋ ਗਏ, ਇਹਦੀ ਪਰਜਾ ਹੋ ਗਈ, ਇਹਦੇ ਨਾਲ ਕਹਿੰਦੇ ਕਾਫੀ ਜਣੇ ਆਏ। ਅਤੇ ਰਾਜਾ ਸਾਰਿਆਂ ਨੂੰ ਕਹਿ ਰਿਹਾ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਜਣੇ ਆ ਜਾਓ, ਕਿਉਂਕਿ ਜਿਹੜੇ ਮੈਂ ਗੁਨਾਹ ਕਰ ਲਏ ਨੇ, ਮੈਂ ਉੱਥੇ ਜਾ ਕੇ ਪਰਖ ਕਰ ਲਈ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜੇ ਸਾਡੇ ਬਾਗ ਦੇ ਵਿੱਚ ਆਏ ਨੇ, ਹੁਣ ਪਰਖ ਦੇ ਸ਼ਬਦ ਮੇਰੇ ਕੋਲ ਹੋਰ ਕੋਈ ਨਹੀਂ ਹੈ।
ਇਹਦੇ ਕਰਕੇ ਉੱਥੇ ਜਾ ਕੇ ਮੈਂ ਨੱਕ ਰਗੜਨੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਪਰਖ ਕੀਤੀ ਹੈ, ਰੱਬ ਦੀ ਪਰਖ ਕਰਨੀ ਚਾਹੀ, ਮੇਰੀ ਕੀ ਔਕਾਤ ਕਿ ਮੈਂ ਰੱਬ ਦੀ ਪਰਖ ਕਰਾਂ, ਪਰ ਮੈਨੂੰ ਹੁਣ ਮੈਂ ਆਪਣੇ ਗੁਨਾਹਾਂ ਦੀ ਮਾਫੀ ਮੰਗਾਂਗਾ ਸਾਰੇ ਨਗਰ ਦੇ ਸਾਹਮਣੇ, ਕਿ ਸਾਰੇ ਨਗਰ ਨੂੰ ਬੇਨਤੀ ਹੈ ਕਿ ਸਾਰੇ ਚੱਲੋ, ਮਿਲਨ ਹੇਤ ਸਤਿਗੁਰ ਉਮੰਗਾ। ਮਨ ਦੇ ਵਿੱਚ ਚਾਅ ਪੈਦਾ ਕਰਕੇ ਚੱਲ ਪਿਆ ਅਤੇ ਪਹੁੰਚਿਓ ਉਪਬਨ ਹੋਏ ਸਮੀਪਾ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਗ ਦੇ ਵਿੱਚ ਬੈਠੇ ਸੀ, ਤਾਂ ਉੱਥੇ ਪਹੁੰਚਿਆ, ਪਦ ਬੰਦਨ ਕੀਨੀ ਅਪਨੀਪਾ। ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ, ਉਹ ਵੀ ਉਡੀਕ ਕਰਦੇ ਨੇ ਕਦੋਂ ਆਵੇਗਾ ਸਾਡਾ ਪਿਆਰਾ, ਜਿਹੜਾ ਸਾਨੂੰ ਰਾਤ ਦਿਨ ਅਰਾਧ ਰਿਹਾ ਸੀ, ਜਿਹੜਾ ਰਾਤ ਦਿਨ ਧਿਆ ਰਿਹਾ ਸੀ ਕਿ ਕਦੋਂ ਦੀਦਾਰੇ ਦੇਵੋਗੇ। ਜਦੋਂ ਦੀਦਾਰਿਆਂ ਦਾ ਸਮਾਂ ਆਇਆ ਉਦੋਂ ਪਰਖ ਦੇ ਵਿੱਚ ਪੈ ਗਿਆ। ਤਾਂ ਹੁਣ ਸਤਿਗੁਰਾਂ ਨੂੰ ਬੜੀ ਤਾਂਘ ਸੀ ਸਾਡਾ ਪਿਆਰਾ ਸਾਨੂੰ ਆ ਕੇ ਮਿਲੇ, ਇਹਨੂੰ ਵੀ ਹੁਣ ਬੜੀ ਤਾਂਘ ਹੈ। ਜਦੋਂ ਚਰਨਾਂ ਤੇ ਲੰਮਾ ਪਿਆ, ਦਰਸ ਬਿਲੋਕਤ ਬਧਿਓ ਆਨੰਦਾ। ਜਦੋਂ ਦੀਦਾਰੇ ਕੀਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ, ਇਹਦੇ ਅੰਦਰ ਇੱਕ ਜਿਸ ਤਰ੍ਹਾਂ ਬੈਰਾਗ ਦੇ ਵਿੱਚ ਜਿਹੜਾ ਇਹਦਾ ਵਧਿਓ ਆਨੰਦ, ਆਨੰਦ ਵਧਿਆ, ਇਹਦਾ ਵੈਰਾਗ ਵਧਿਆ, ਨੇਤਰਾਂ ਦੇ ਵਿੱਚੋਂ ਜਲ ਆਇਆ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਤੇ ਤਰਲਾ ਕਰਦਾ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਐ ਸਤਿਗੁਰੂ ਰਹਿਮਤ ਕਰੋ, ਕਿਰਪਾ ਕਰੋ, ਜਿਉ ਸਾਗਰ ਪਿਖ ਪੂਰਨ ਚੰਦਾ, ਜਿਵੇਂ ਪੂਰਨਮਾਸ਼ੀ ਦਾ ਚੰਦਰਮਾ ਹੈ ਦਾਤਾ ਜੀ, ਅਤੇ ਚਾਨਣ ਮੁਨਾਰਾ ਜਿਹੜਾ ਤੁਸੀਂ ਕਰਦੇ ਹੋ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹ ਚਾਨਣ ਮੁਨਾਰਾ ਅੱਜ ਹੋਇਆ ਹੈ ਅਤੇ ਸ਼ਿਵਨਾਭ ਤੁਹਾਡੇ ਕੋਲ ਆਇਆ, ਰਾਜਾ ਬਣ ਕੇ ਨਹੀਂ ਤੁਹਾਡੇ ਕੋਲ ਆਇਆ, ਤੁਹਾਡਾ ਦਾਸ ਤੁਹਾਡਾ ਗੋਲਾ ਬਣ ਕੇ ਆਇਆ ਹੈ। ਰਹਿਮਤਾਂ ਕਰੋ, ਜਿਵੇਂ ਮਨ ਸੁੱਖ ਨੂੰ ਆਨੰਦ ਦਿੱਤਾ ਹੋਇਆ ਨਾ ਤੁਸੀਂ, ਉਹ ਆਨੰਦ ਮੈਂ ਤੁਹਾਡੇ ਕੋਲੋਂ ਲੈਣਾ ਚਾਹੁੰਦਾ। ਮੇਰੇ ਕੋਲ ਤਾਂ ਰਾਜ ਮਹਿਲ ਹੈ, ਬੜੀ ਮਾਇਆ ਹੈ, ਨਗਰ ਸਾਡਾ ਇਹ ਜਿਹੜਾ ਸੰਗਲਾ ਦੀਪ ਸੀ ਬੜੇ ਅਮੀਰ ਸੀ, ਧਨਵਾਨ ਲੋਕ ਰਹਿੰਦੇ ਸੀ, ਧਨ ਦੀ ਕੋਈ ਕਮੀ ਨਹੀਂ, ਮਾਇਆ ਦੀ ਕੋਈ ਕਮੀ ਨਹੀਂ ਹੈ, ਬੜਾ ਜਿਹੜੀ ਪ੍ਰਭੁਤਾ ਬੜੀ ਹੈ ਇੱਥੇ। ਪਰ ਦਾਤਾ ਜੀ ਜਦੋਂ ਤੋਂ ਤੁਹਾਡੇ ਪਿਆਰੇ ਨੂੰ ਸੁਣਿਆ ਨਾ, ਤੁਹਾਡੇ ਸੁਣਨ ਦੀ, ਤੁਹਾਨੂੰ ਵੇਖਣ ਦੀ ਅੰਦਰ ਇੱਕ ਤਾਂਘ ਪੈਦਾ ਹੋ ਗਈ। ਤਾਂਘ ਪੈਦਾ ਹੋਈ ਤਾਂ ਤਾਂਘ ਮੇਰੀ ਆਪਣੇ ਟਿਕਾਣੇ ਤੇ ਲੋਕਾਂ ਨੂੰ ਸਮਝ ਕੇ ਤਾਂ ਇੱਥੇ ਅਨੇਕਾਂ ਭੇਖ ਧਾਰਨ ਕਰਕੇ ਆਏ, ਤਾਂ ਕਰਕੇ ਮੈਂ ਪਰਖ ਦੇ ਵਿੱਚ ਪਿਆ, ਮੇਰੀ ਕੀ ਔਕਾਤ ਹੈ ਕਿ ਮੈਂ ਤੁਹਾਡੀ ਪਰਖ ਕਰ ਸਕਾਂ। ਤਾਂ ਉਹ ਤਰਲੇ ਕਰਦਾ, ਬਹੁਰ ਠੰਡ ਪਾ ਗੁਰੂ ਅਗਾਰੀ, ਸਤਿਗੁਰਾਂ ਦੇ ਸਾਹਮਣੇ ਹੋ ਕੇ ਤਰਲੇ ਕਰਦਾ ਕਿ ਦਾਤਾ ਜੀ ਆ ਮੇਰਾ ਨਗਰ ਹੈ, ਆ ਮੇਰੀ ਪਰਜਾ ਹੈ, ਆ ਮੇਰੇ ਮੰਤਰੀ ਨੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਇੱਥੇ ਪਹੁੰਚ ਗਏ ਨੇ, ਸਾਰਿਆਂ ਦੇ ਸਾਹਮਣੇ ਮੈਂ ਤੁਹਾਡੇ ਮੁਬਾਰਕ ਚਰਨਾਂ ਤੇ ਤਰਲਾ ਕਰਦਾ ਕਿ ਮੇਰੀਆਂ ਮਾਫੀਆਂ ਦੀ, ਮੰਨ ਲਓ ਗਲਤੀਆਂ ਦੀ ਮੈਨੂੰ ਮਾਫੀ ਦੇ ਦਿਓ।
ਉਹ ਮੈਂ ਗੁਨਾਹ ਕੀਤੇ ਨੇ ਤਾਂ ਉਹਨਾਂ ਦੇ ਗੁਨਾਹਾਂ ਦੀ ਮੈਨੂੰ ਮਾਫੀ ਦੇ ਦਿਓ। ਸ੍ਰੀ ਗੁਰੂ ਨਾਨਕ ਤਬ ਗਿਰਾ ਉਚਾਰੀ। ਗੁਰੂ ਨਾਨਕ ਦੇਵ ਮਹਾਰਾਜ ਜੀ ਸ਼ਿਵਨਾਭ ਰਾਜੇ ਨੂੰ ਕਹਿੰਦੇ ਨੇ ਕਿ ਰਾਜਾ ਸੁਨ ਰਾਜਾ, ਸਭ ਮਤ ਤੇਰੀ ਰਾਸ, ਨਾਨਕ ਪਰਦਾ ਦੂਰ ਕਰ ਹੋਵੈ ਦਾਸਨ ਦਾਸ। ਕਵੀ ਜੀ ਕਹਿੰਦੇ ਨੇ ਕਿ ਜਿਹੜਾ ਗੁਰੂ ਦੇ ਕੋਲ ਆਉਂਦਾ ਨਾ, ਗੁਰੂ ਦਾ ਪਰਦਾ ਢੱਕ ਢੱਕਦਾ। ਨਿਰਗੁਣ ਰਾਖ ਲਿਆ ਸੰਤਨ ਕਾ ਪੜਦਾ। ਨਿਰਗੁਣਾਂ ਦਾ ਸਤਿਗੁਰੂ ਪਰਦਾ, ਜਿਨ੍ਹਾਂ ਦੇ ਕੋਲ ਔਗਣ ਨੇ ਨਾ, ਸਤਿਗੁਰੂ ਉਹਨਾਂ ਦੇ ਪਰਦੇ ਢੱਕਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਤੁਸੀਂ ਇੱਥੇ ਆਏ ਹੋ, ਇਸ ਨਗਰ ਦੀ ਤੁਹਾਡੀ ਡਿਊਟੀ ਹੈ, ਤੁਹਾਡੀ ਜ਼ਿੰਮੇਵਾਰੀ ਹੈ, ਪਰ ਗੱਲ ਇੱਕ ਹੈ, ਜਦੋਂ ਰੱਬ ਦੇ ਦਰ ਤੇ ਜਾਈਏ ਨਾ ਤਾਂ ਉਦੋਂ ਫਿਰ ਪਰਖ ਦੇ ਵਿੱਚ ਨਹੀਂ ਪਈਦਾ, ਕਿਉਂਕਿ ਰੱਬ ਦੇ ਨਾਲ ਸਿਰਫ ਮੁਹੱਬਤ ਹੋ ਸਕਦੀ ਹੈ, ਸਾਡੀ ਪਰਖ ਨਹੀਂ ਹੋ ਸਕਦੀ। ਸਿਵਨਾਭ ਰਾਜਾ ਨੱਕ ਰਗੜਦਾ ਪਿਆ, ਧਰਤੀ ਤੇ ਮੱਥਾ ਮਾਰਦਾ ਪਿਆ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੀ ਤਾਂਘ ਤੁਹਾਡੇ ਪਿਆਰੇ ਤੋਂ ਲੱਗੀ ਮੈਨੂੰ ਕਿ ਤੁਹਾਡੇ ਅਲਫਾਜ਼ ਸੁਣਾਂਗਾ, ਤੁਹਾਡੇ ਵਚਨ ਸੁਣਾਂਗਾ। ਬਸ ਤੁਹਾਡੇ ਅੱਗੇ ਹੁਣ ਤਰਲਾ ਹੈ, ਜਿਤਨਾ ਸਮਾਂ ਤੁਸੀਂ ਇੱਥੇ ਬਤੀਤ ਕੀਤਾ, ਕਿਤਨੇ ਘੰਟੇ ਤੁਹਾਨੂੰ ਇੱਥੇ ਹੋਏ ਨੇ ਆਇਆਂ ਨੂੰ, ਤਾਂ ਉਹ ਤੋਂ ਵੱਧ ਦਿਨ ਹੁਣ ਇੱਥੇ ਗੁਜ਼ਾਰ ਕੇ ਜਾਇਓ। ਸਾਡੇ ਲੋਕਾਂ ਦੇ ਵਿੱਚ ਧਨ ਬੜਾ ਹੈ, ਮਾਇਆ ਬੜੀ ਹੈ, ਬਸ ਤੁਹਾਡਾ ਜਿਹੜੇ ਅਲਫਾਜ਼ ਨੇ ਇਹਨਾਂ ਦੀ ਕਮੀ ਹੈ, ਤੁਹਾਡਾ ਜਿਹੜਾ ਇਤਫਾਕ ਤੁਹਾਡੇ ਕੋਲ ਹੈ ਨਾ, ਇਹਨਾਂ ਦੀ ਕਮੀ ਹੈ। ਹੁਣ ਜਿਹੜਾ ਬੰਦਾ ਰਾਜਾ, ਇੱਕ ਰਾਜੇ ਨੇ ਵਰਤ ਰੱਖਦਾ ਹੁੰਦਾ ਸੀ ਸ਼ਿਵਨਾਭ ਸੰਗਲਾ ਦੀਪ ਦਾ, ਇਕਾਦਸ਼ੀ ਦਾ, ਤਾਂ ਮੈਂ ਰੱਖਦਾ ਸੀ, ਕਹਿੰਦੇ ਲੋਕ ਮੇਰਾ ਇਤਨਾ ਅਦਬ ਸਤਿਕਾਰ ਰੱਖਦੇ ਸੀ ਕਿ ਸਾਰੇ ਰੱਖਦੇ ਸੀ। ਤਾਂ ਜ਼ਿਆਦਾਤਰ ਅਸੀਂ ਆਪਣੀ ਕਾਸਟ ਵਾਲਿਆਂ ਨੂੰ, ਹਿੰਦੂਆਂ ਨੂੰ ਜ਼ਿਆਦਾ ਇੱਥੇ ਰਹਿਣ ਦਿੱਤਾ, ਬਾਕੀਆਂ ਨੂੰ ਬੜਾ ਮੁਸ਼ਕਲ ਸੀ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਸਾਰਾ ਨਗਰ ਇਕਾਦਸ਼ੀ ਦੇ ਵਰਤ ਰੱਖੇ, ਸਾਰਾ ਨਗਰ ਮੰਦਰ ਜਾਵੇ, ਸਾਰਾ ਨਗਰ ਇੱਦਾਂ ਤੇ ਆਵੇ। ਤਾਂ ਪਾਪ ਗੁਨਾਹ ਤਾਂ ਮੈਂ ਬਹੁਤ ਕੀਤੇ ਨੇ। ਰੱਬ ਦਾ ਸਾਰੇ ਧਰਮ ਚੰਗੇ ਨੇ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਸਾਰੇ ਧਰਮਾਂ ਦਾ ਸਤਿਕਾਰ ਹੈ, ਸਾਰੇ ਧਰਮਾਂ ਵਾਲੇ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਉਂਦੇ ਨੇ, ਕਿਉਂਕਿ ਉਹਦਾ ਕਾਰਨ ਹੈ, ਕਾਰਨ ਇਹ ਹੈ ਤੁਸੀਂ ਹਰ ਇੱਕ ਨੂੰ ਦਿਲੋਂ ਪਿਆਰ ਕਰਦੇ, ਸਾਰੇ ਧਰਮਾਂ ਨੂੰ ਤੁਸੀਂ ਅਦਬ ਸਤਿਕਾਰ ਕਰਦੇ ਹੋ ਸਾਰੇ ਧਰਮਾਂ ਦਾ। ਕੋਈ ਧਰਮ ਮਾੜਾ ਨਹੀਂ ਹੈ, ਧਰਮ ਦੇ ਮੰਨਣ ਵਾਲੇ ਮਾੜੇ ਹੋ ਸਕਦੇ ਆ। ਤਾਂ ਰਾਜਾ ਤਰਲੇ ਕਰਦਾ ਪਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਬਚਨ ਬਿਲਾਸ ਸਾਂਝੇ ਕਰਨਗੇ ਇਹਨਾਂ ਦੇ ਨਾਲ। ਰਾਜੇ ਨੂੰ ਰਸਤੇ ਤੇ ਅਤੇ ਉੱਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜੇ ਅਲਫਾਜ਼ ਦੇ ਕੇ ਜਾਣੇ ਨੇ, ਸ਼ਬਦ ਦੇ ਕੇ ਜਾਣੇ ਨੇ, ਅੱਜ ਵੀ ਉਹ ਪੜ੍ਹਦੇ ਨੇ ਉਹ ਸੰਗਲਾ ਦੀਪ ਦੇ ਵਿੱਚ, ਅੱਜ ਵੀ ਗਾਇਨ ਕਰਦੇ ਨੇ ਉਹਨਾਂ ਸ਼ਬਦਾਂ ਨੂੰ। ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।